ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਰੇ ਸਿੰਘ ਜਿਨ੍ਹਾਂ ਦੇ ਵਿੱਚ ਬਾਬਾ ਲਵਪ੍ਰੀਤ ਸਿੰਘ ਜੀ ਭਾਈ ਨਰਮਲ ਸਿੰਘ ਕਸ਼ਮੀਸ਼ ਨਗਰ ਹੋਰ ਜਿੱਥੇ ਬੰਦੀਆਂ ਦੀ ਮੁਕਤੀ ਜਥੇਦਾਰ ਬਾਬਾ ਪੰਜਾਬ ਸਿੰਘ ਜੀ ਦੇ ਮਸਾਨ ਤੇ ਪਹੁੰਚੇ ਆ ਜੀ ਜਿਹੜਾ ਇੱਕ ਮੁੱਦਾ ਫੇਸਬੁੱਕ ਤੇ ਬਹੁਤ ਚੱਲ ਰਿਹਾ ਹੈ ਸਰਕਾਰ ਜੋਗ ਪੰਥ ਪਰਸੇਦ ਢਾਡੀ ਜਥਾ ਵੀ ਵੀ ਦਲੇਰ ਕੌਲ ਦੀ ਜਿਹੜੇ ਇੱਕ ਸਮਾਗਮ ਦੇ ਵਿੱਚ ਇੱਕ ਗੁਰਵਸਤ ਪਿਆਰੇ ਵੱਲੋਂ ਕਿਹਨੀ ਗੱਲ ਕੀਤੀ ਗਈ ਜੇ ਬੀਬੀ ਜੀ ਇਤਿਹਾਸ ਨੂੰ ਸਹੀ ਸਿਣਾਉ। ਤਾਂ ਬੀਬੀ ਜੀ ਵੱਲੋਂ ਵੀ ਜਿਹੜਾ ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ ਕਿ ਜੇ ਕਿਸੇ ਸਿੰਘ ਨੇ ਕਹਿ ਦਿੱਤਾ ਸੀ ਸਟੇਜ ਤੇ ਤੇ ਬੀਬੀ ਜੀ ਵੱਲੋਂ ਬੀਬੀ ਦਨੇਰ ਕੌਰ ਜੀ ਵੱਲੋਂ ਕਿਉਂਕਿ ਪੰਥ ਦੀ ਮਹਾਨ ਸ਼ਖਸੀਅਤ ਹੈ। ਪੰਥ ਪਰਸਿੱਧ ਢਾਡੀ ਜਥਿਆਂ ਦੇ ਵਿੱਚ ਵਿਦਵਾਨਾਂ ਦੇ ਵਿੱਚ ਅਸੀਂ ਮਜੂਰ ਆਉਂਦਾ ਸਤਿਕਾਰ ਕਰਦੇ ਹਾਂ ਤੇ ਸਾਰੀ ਕੌਮ ਦਾ ਸਤਿਕਾਰ ਕਰਦੇ ਹਾਂ। ਪੰਕਤੀ ਦੀ ਗੱਲ ਕਰਦੀ ਹੈ ਤਾਂ ਬੜੀ ਜ਼ਿਆਕੀ ਦੇ ਨਾਲ ਪੰਕਤੀ ਦੀ ਗੱਲ ਕਰਦੀ ਹੈ। ਬੀਬੀ ਜੀ ਹੁਣਾ ਵੱਲੋਂ ਇਹਨੇ ਸਟੇਜ ਤੇ ਤਲਕੀ ਵਿੱਚ ਰਹੀ ਸੀ ਉਹਨਾਂ ਦਾ। ਦੂਸਰੀ ਗੱਲ ਕਿ ਜਿਹੜੀ ਗੱਲ ਬਾਬਾ ਪੰਜਾਬ ਸਿੰਘ ਜੀ ਦੇ ਬਾਰੇ ਬੀਬੀ ਜੀ ਬਾਰ-ਬਾਰ ਫੇਸਬੁਕ ਤੇ ਕਰ ਰਹੇ ਹੋਣ ਅਸੀਂ ਬਾਬਾ ਪੰਜਾਬ ਸਿੰਘ ਜੀ ਤੋਂ ਇਹ ਸੇ ਕਰਕੇ ਪੁੱਛੀਏ ਕਿ ਬਾਬਾ ਪੰਜਾਬ ਸਿੰਘ ਜੀ ਵੱਲੋਂ ਬੀਬੀ ਜੀ ਨੂੰ ਕੀ ਕਿਹਾ ਗਿਆ ਕਿ ਜਿਹੜਾ ਇਹਨਾਂ ਬੀਬੀ ਜੀ ਜੀ ਬਲੇਰ ਕੌਰ ਜੀ ਇਹਨੇ ਤਲਕੀ ਵਿੱਚ ਬਾਬਾ ਜੀ ਦਾ ਨਾਮ ਲਿਆ ਤੇ ਬਾਬਾ ਜੀ ਵੱਲੋਂ ਕੋਈ ਗੱਲ ਨਹੀਂ ਕਹੀ ਕਿ ਜੂ ਸਾਰੇ ਸਿੰਘ ਜਿੰਨੇ ਵੀ ਇੱਥੇ ਖੜੇ ਨੇ ਉਸ ਵਕਤ ਉਹ ਸਮਾਗਮ ਦੇ ਪੰਜ ਗ੍ਰਹੀਆਂ ਸਮਾਗਮ ਦੇ ਵਿੱਚ ਹਾਜ਼ਰ ਸਨ ਇਸ ਵਕਤ ਇਹ ਆ ਮਾਮਲਾ ਹੋ ਗਿਆ ਬਾਬਾ ਪੰਜਾਬ ਸਿੰਘ ਇਸ ਕਰਕੇ ਚਲਦੀ ਦੀਵਾਨ ਵਿੱਚ ਉੱਠ ਕੇ ਆਗੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸਤਕਾਰ ਦੇ ਵਿੱਚ ਫਰਕ ਨਾ ਪਵੇ ਕਿਉਂਕਿ ਬਾਬਾ ਪੰਜਾਬ ਸਿੰਘ ਜੀ ਜਦੋਂ ਤੱਕ ਜਦੋਂ ਤੋ ਮੈਂ ਜਾਣਦਾ ਬੜੇ ਲੰਮੇ ਸਮੇ ਤੋਂ ਸਾਡੀ ਇੱਕ ਦੂਜੇ ਨਾਲ ਪਿਆਰ ਦੀ ਸਾਂਝ ਹੈ ਤੇ ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦੇ ਵਿੱਚ ਵੀ ਇਹਨਾਂ ਨੇ ਆਪਣੀ ਸੇਵਾ ਨੂੰ ਭਾਈਏ ਤੇ ਹੁਣ ਪੰਥਕ ਜਥੇਬੰਦੀਆਂ ਵੱਲੋਂ ਵੱਡੀ ਜ਼ਿੰਮੇਵਾਰੀ ਦੇ ਕੇ ਪੰਥ ਦਾ ਇੱਕ ਜਥੇਦਾਰ ਥਾਪਿਆ ਗਿਆ ਸੋ ਬਾਬਾ ਪੰਜਾਬ ਸਿੰਘ ਜੀ ਵੱਲੋਂ ਇਹ ਗੱਲ ਕਹੀ ਗਈ ਹੈ ਸਿਰ ਤੇ ਹੱਥ ਰੱਖ ਕੇ ਕੋਈ ਸਾਰਿਆਂ ਦਾ ਸਪਸ਼ਟੀਕਰਨ ਸੀ ਵਿਖਿਆ ਕਿਉਂਕਿ ਅਸੀਂ ਵੀ ਗੁਰੂ ਦੇ ਪ੍ਰਚਾਰਕਾ ਸੀ ਸਟੇਜਾਂ ਤੇ ਬੋਲਣਾ ਬਾਬਾ ਪੰਜਾਬ ਸਿੰਘ ਨੇ ਕਿਹਾ ਵੀ ਤੂੰ ਮੇਰੀ بیوی ਦਲੀਰ ਕੌਰ ਨੂੰ ਕਿਹਾ ਤੂੰ ਮੇਰੀ ਧੀ ਹੈ ਧੀ ਦਾ ਦਰਜਾ ਦੇਣਾ ਕੋਈ ਮਾੜੀ-ਮੋਟੀ ਗੱਲ ਨਹੀਂ ਹੈ ਬਾਬਾ ਜੀ ਵੱਲੋਂ ਕੋਈ ਤਲਖੀ ਵਾਲਾ ਬਿਆਨ ਨਹੀਂ ਦਿੱਤਾ ਗਿਆ ਸਗੋ ਬੀਬੀ ਦਲੇਰਕੌਰ ਜੀ ਵੱਲੋਂ ਹਰਲਿਆਵਾਲੇ ਸਿੰਘਾਂ ਨੂੰ ਇਹ ਗੱਲ ਕਹੀ ਗਿਆ ਇੱਥੋਂ ਪਤਾ ਲੱਗਾ ਸਿੰਘਾਂ ਕੋਲ ਕਿ ਸਟੇਜ ਤੇ ਕਹੇ ਵੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਸ਼ਰਮ ਹੀ ਨਹੀਂ ਹੈ ਸੋ ਇਸ ਗੱਲ ਦਾ ਸਾਨੂੰ ਵੀ ਬੀਬੀ ਜੀ ਦੇ ਬਚਨਾਂ ਦਾ ਦੁੱਖ ਲੱਗਾ ਸਾਡੀ ਸਾਰਿਆਂ ਦੀ ਹਮਦਰਦੀ ਬੀਬੀ ਜੀ ਦੇ ਨਾਲ ਹੈ ਤੇ ਪੰਥ ਦੇ ਚਰਨਾਂ 'ਚ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਪੰਥਕ ਸਾਰੀਆਂ ਜਥੇਬੰਦੀਆਂ ਇਕੱਤਰ ਹੋ ਕੇ ਨਿਰਣਾ ਕਰਨ ਜਿਹੜਾ ਬਾਦ-ਬਿਵਾਦ ਬਾਬਾ ਸੰਗਤ ਸਿੰਘ ਜੀ ਦਾ ਅਮਰਸ਼ੀਦ ਬਾਬਾ ਜੀ ਬਨ ਸਿੰਘ ਜੀ ਦਾ ਪਿਆਰ ਹੋਇਆ ਕਿ ਉਹ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਏ ਨੇ ਸਰਸਾ ਤੇ ਸ਼ਹੀਦ ਹੋਏ ਨੇ ਅਸੀਂ ਵੀ ਸਟੇਜਾਂ ਦੇ ਉੱਪਰ ਇੱਥੇ ਪੰਥਕ ਵਿਚਾਰਾਂ ਦੀ ਸਰੋਤਾ ਦਿੰਨੇ ਕਿ ਫਲਾਣੀ ਦੀ ਸਰੋਤਾ ਕਹਿੰਦੀ ਫਲਾਣੀ ਦੀ ਸਰੋਤਾ ਕਹਿੰਦੀ ਸੋ ਇਹਨਾਂ ਮੁੱਦਿਆਂ ਨੂੰ ਪੰਥ ਇਕੱਤਰ ਹੋ ਕੇ ਇੱਕ ਨਿਸ਼ਾਨ ਥੱਲੇ ਇਕੱਤਰ ਹੋ ਕੇ ਇਤਿਹਾਸ ਦੀ ਸੁਧਾਈ ਕਰਨੀ ਚਾਹੀਦੀ ਹੈ ਸਾਨੂੰ ਨਾ ਕਿ ਇੱਕ ਬਹੁਤ ਵੱਡਾ ਮੁੱਦਾ ਬਣਾਉਣਾ ਚਾਹੀਦਾ ਸੋ ਸਾਨੂੰ ਮਿਲ ਕੇ ਬਾਬਾ ਪੰਜਾਬ ਸਿੰਘ ਜੀ ਦੇ ਕੋਲੋਂ ਇਹ ਗੱਲ ਦਾ ਪਤਾ ਲੱਗਾ ਕਿ ਬਾਬਾ ਜੀ ਨੇ ਕੋਈ ਐਸਾ ਬਵਾਦ-ਬਾਦ ਵਾਲਾ ਜਾਂ ਬੀਬੀ ਦਲੇਰ ਕੌਰ ਜੀ ਦੇ ਖਿਲਾਫ ਕੋਈ ਸ਼ਾਨ ਦੇ ਖਿਲਾਫ ਕੋ ਬਚਨ ਨਹੀਂ ਕਿਹਾ ਗਿਆ ਬਾਰ-ਬਾਰ ਬੀਬੀ ਦਲੇਰ ਕੌਰ ਜੀ ਵੱਲੋਂ ਨਾਮ ਲਿਆ ਜਾ ਰਿਹਾ ਹੈ ਬਾਬਾ ਪੰਜਾਬ ਸਿੰਘ ਜੀ ਦਾ ਸੋ ਇਸ ਕਰਕੇ ਅਸੀਂ ਬੀਬੀ ਦਲੇਰ ਕੌਰ ਜੀ ਨੂੰ ਕਹਿਣਾ ਵੀ ਜਿਹੜੇ ਤੁਸੀਂ ਤੁਹਾਡੇ ਰਸਨਾ ਤੋਂ ਬਚਨ ਨਿਕਲੇ ਨੇ ਉਹਨਾਂ ਦੀ ਵੀ ਤੁਸੀਂ ਜਨਤਕ ਤੌਰ ਤੇ ਪੰਥ ਦੇ ਕੋਲੋਂ ਮਾਫੀ ਮੰਗੋ ਕਿਉਂਕਿ ਸਰਲੇ ਵਾਲੇ ਸਾਡੇ ਜਥੇਦਾਰ ਨੇ ਤੇ ਇਹਨਾਂ ਨੂੰ ਇਹ ਗੱਲਾਂ ਕਹਿ ਦੇਣੀਆਂ ਕਿ ਸ਼ਰਮ ਕਰ ਸ਼ਰਮ ਸ਼ਰਮ ਆਉਣੀ ਚਾਹੀਦੀ ਏ ਇੱਥੇ ਆ ਕੇ ਇਹਨਾਂ ਗੱਲਾਂ ਦਾ ਸਾਨੂੰ ਪਤਾ ਲੱਗਾ ਇਸੇ ਕਰਕੇ ਅਸੀਂ ਸਟਾਨ ਤੇ ਬੋਲ ਗਿਆ ਅਗਲੇ ਵਰਜਨ ਜਿਹੜੇ ਨੇ ਬਾਬਾ ਪੰਜਾਬ ਸਿੰਘ ਜੀ ਤੁਹਾਡੇ ਨਾਲ ਕਰਨਗੇ ਕਿ ਬਾਬਾ ਪੰਜਾਬ ਸਿੰਘ ਜੀ ਉਸ ਵਕਤ ਬੀਬੀ ਦਲੇਰ ਕੌਰ ਜੀ ਦੇ ਪ੍ਰਤੀ ਬਾਬਾ ਜੀ ਦਾ ਕੀ ਰਵਈਆ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਜੋ ਦਾਸ ਦੇ ਸਿਰ ਤੇ ਫਰਲਾ ਹੈ ਬਾਬਾ ਜੀ ਬਾਬਾ ਦਲਬੀਰ ਸਿੰਘ ਜੀ ਆਨੰਦਪੁਰ ਸਾਹਿਬ ਵਾਲੇ ਉਹਨਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਸੀ ਅੱਜ ਸੰਗਤ ਨੂੰ ਦੱਸ ਦਈਏ ਕਿ ਇਹ ਕਿਸੇ ਦੇ ਮਨ ਵਿੱਚ ਭਲੇ ਖਾਣਾ ਰਹਿ ਜਾਵੇ ਕਦੀ ਕਿ ਬਾਬਾ ਪੰਜਾਬ ਸਿੰਘ ਨੇ ਫਰਲਾ ਕਿੱਥੋਂ ਲਿਆ ਸੀ ਬਾਬਾ ਦਲਬੀਰ ਸਿੰਘ ਜੀ ਬਹੁਤ ਹੀ ਸਾਡੇ ਅਤੀ ਸਤਿਕਾਰਯੋਗ ਨੇ ਇਹ ਫਰਲਾ ਸਾਨੂੰ ਉਹਨਾਂ ਨੇ ਬਖਸ਼ਿਆ ਸੋ ਗੁਰਮਖ ਪਿਆਰਿਓ ਅਸੀਂ ਉਹ ਦਿਨ ਜਿੰਨਾ ਫਰਲਾ ਲਿਆ ਸੀ ਬਾਬਾ ਜੀ ਨੂੰ ਉਹ ਦਿਨ ਵਜਨ ਕਰਤਾ ਸੀ ਬਾਬਾ ਜੀ ਇਹ ਜੇ ਤੁਸੀਂ ਸਾਨੂੰ ਨਵਾਜਿਆ ਜੇ ਨਾ ਫਰਲੇ ਦੇ ਨਾਲ ਸਾਨੂੰ ਸਤਿਕਾਰ ਕੀਤਾ ਜੇ ਇੰਨਾ ਸਾਡਾ ਤੇ ਕਦੀ ਤੁਹਾਡੇ ਨਾਮ ਨੂੰ ਦਾਗ ਨਹੀਂ ਲਗਣ ਦਵਾਂਗੇ ਤੇ ਅੱਜ ਵੀ ਇਹ ਸੰਗਤ ਦੇ ਵਿੱਚ ਕਹਿੰਦੇ ਆਂ ਵੀ ਜਿਹੜੀਆਂ ਜਿੰਨੀਆਂ ਵੀ ਧਿਆ ਨਾ ਸਮਾਜ ਦੇ ਵਿੱਚ ਮੈਂ ਇਹ ਬੀਬੀ ਦਲੇਰਕੌਰ ਨੂੰ ਨਹੀਂ ਆਪਣੀ ਧੀ ਮੈਂ ਪੂਰੇ ਸਮਾਜ ਦੀਆਂ ਧੀਆਂ ਨੂੰ ਆਪਣੀਆਂ ਧੀਆਂ ਮੰਨਦਾ ਮੈਂ ਬੀਬੀ ਦਲੇਰਕੌਰ ਜੀ ਨਾਲ ਮੇਰਾ ਕੋਈ ਬਚਨ ਕਿਸੇ ਤਰ੍ਹਾਂ ਦਾ ਆਵਾਦ ਵਿਵਾਦ ਨਹੀਂ ਹੋਇਆ ਮੈਂ ਜਦੋਂ ਕੇ ਸਿੰਘ ਨੇ ਉਹਨਾਂ ਨੂੰ ਜਾ ਕੇ ਕਿਹਾ ਤੇ ਬੀਬੀ ਸੋ ਗਰਮ ਹੋਈ ਤੇ ਮੈਨੂੰ ਲੱਗਾ ਕਿ ਬੀਬੀ ਗਰਮ ਹੋ ਗਈ ਜੇ ਇਹਨਾਂ ਨਾਲ ਕੋਈ ਗੱਲ ਕੀਤੀ ਤੇ ਇਹ ਜਿਹੜਾ ਆਵਾਦ ਵਿਵਾਦ ਹੋਰ ਵੱਧ ਸਕਦਾ ਤੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਬੋਲਣਾ 사ਤਗੁਰਾਂ ਦਾ ਨਰਾਦਰ ਹੋਊਗਾ ਇਸ ਕਰਕੇ ਮੈਂ ਕੋਈ ਗੱਲ ਨਹੀਂ ਕੀਤੀ ਮੈਂ ਉੱਠ ਕੇ ਤੇ ਜਹਾ ਪਨਾਲ ਦੇ ਵਿੱਚੋਂ ਬਾਹਰ ਚਲੇ ਗਿਆਂ ਤੇ ਬੀਬੀ ਜਦੋਂ ਅਸੀਂ ਬਾਹਰ ਚਲੇ ਗਏ ਤੇ ਮਗਰੋਂ ਸਾਨੂੰ ਸ਼ਰਮਾ ਦਸਣ ਲੱਗ ਪਈ ਤੇ ਮੈਂ ਫਿਰ ਵੀ ਇਹ ਗੱਲ ਨੂੰ ਕੁਝ ਨਹੀਂ ਕਿਹਾ ਵੀ ਸਮਾਗਮ ਚੱਲਣ ਦਾ ਚੱਲਣ ਦੋ ਬਾਅਦ ਵਿੱਚ ਗੱਲ ਕਰ ਲਾਂਗੇ ਤੇ ਸਿੰਘ ਸਾਰੇ ਇਕੱਤਰ ਹੋਏ ਤੇ ਭੈਣ ਜੀ ਜਦੋਂ ਆ ਰਹੇ ਸੀ ਤੇ ਅਸੀਂ ਉਹਨਾਂ ਦੇ ਘਰ ਵਾਲੇ ਨੇ ਜਿਹੜੇ ਉਹਨਾਂ ਨੇ ਕਿਹਾ ਵੀ ਸਾਡੇ ਨਾਲ ਕੋਈ ਬਚਨ ਨਾ ਕਰੇ ਇਕੱਲੇ ਬਾਬਾ ਪੰਜਾਬ ਸਿੰਘ ਨਾਲ ਬਚਨ ਕਰਾਂਗੇ ਤੇ ਜਦੋਂ ਲੱਗ ਗਏ ਤਾਂ ਮੈਂ ਕਿਹਾ ਬੀਬੀ ਤੂੰ ਸਾਡੀ ਧੀ ਆ ਤੇ ਸਾਡੀ ਧੀ ਤੂੰ ਇਦਾਂ ਮਤਲਬ ਬਚਨ ਨਹੀਂ ਕਰਨਾ ਜੀ ਤੋ ਕਹਿੰਦੀ ਮੈਂ ਕਿਸੇ ਨਾਲ ਕੋਈ ਬਚਨ ਨਹੀਂ ਕਰਨਾ ਤੇ ਬੜੇ ਰੋਧ ਵਿੱਚ ਸੀ ਤੇ ਉਹ ਸਾਨੂੰ ਹੀ ਦਰਕਾਰ ਕੇ ਤੇ ਸਾਡੇ ਲਾਗੋ ਚਲੇਗੀ ਤੇ ਅਸੀਂ ਉਹਦਾ ਰਾਹ ਕੋਈ ਨਹੀਂ ਰੋਕਿਆ ਜਿਹੜਾ ਕਹਿੰਦੀ ਮੇਰਾ ਰਾਹ ਰੋਕਿਆ ਕਹਿੰਦੇ ਗੁੰਡੇ ਪੈ ਗਏ ਕੋਈ ਕਿਸੇ ਕਿਸੇ ਨੇ ਗੁੰਡਾਗਰਦੀ ਨਹੀਂ ਕੀਤੀ ਇਹ ਫੇਸਬੁੱਕ ਤੇ ਝੂਠਾ ਨਾਂ ਲੈ ਰਹੀ ਹੈ ਮੇਰਾ ਤੇ ਮੈਂ ਪਹਿਲਾਂ ਵੀ ਇਹਨੂੰ ਧੀ ਕਿਹਾ ਸੀ ਹੁਣ ਵੀ ਧੀ ਕਿਹਨਾਂ ਦੇ ਗਾਂ ਧੀ ਕਹੂੰਗਾ ਤੇ ਮੈਂ ਕਹੂੰਗਾ ਤੇ ਇਹ ਝੂਠ ਨਾ ਬੋਲ ਤੂੰ ਅਵਰਤਾਰੀ ਗੁਰਸਿੱਖ ਕੇਸ ਕੀ ਵਾਲੀ ਸਿੰਘਣੀ ਹੋ ਕੇ ਝੂਠ ਨਹੀਂ ਬੋਲਣਾ ਚਾਹੀਦਾ ਮੇਰਾ ਤੇਰਾ ਕੋਈ ਬਚਨ ਹੀ ਨਹੀਂ ਹੋਇਆ ਸਿਵਾਏ ਮੈਂ ਤੈਨੂੰ ਕਿਹਾ ਧੀ ਤੇ ਇਹ ਤੋਂ ਸਵਾ ਹੋਰ ਕੋਈ ਬਚਨ ਨਹੀਂ ਹੋਇਆ ਵੀ ਤੂੰ ਮੇਰਾ ਰਪਲਾਈ ਨਹੀਂ ਦਿੱਤਾ ਕੋਈ ਜਵਾਬ ਨਹੀਂ ਦਿੱਤਾ ਉਹ ਕਿ ਮੈਂ ਨਹੀਂ ਕਿਸੇ ਨਾਲ ਕੋਈ ਗੱਲ ਕਰਨੀ ਤੇ ਆਪਾਂ ਪਿੱਛੇ हट ਗਏ ਤਾਂ ਤੂੰ ਚਲੇਗੀ ਇਹ ਤੋਂ ਸਵਾ ਹੋਰ ਕੋਈ ਗੱਲ ਨਹੀਂ ਹੋਈ ਤੇ ਜਿਹੜੇ ਲੋਕ ਫੇਸਬੁੱਕ ਦੇ ਉੱਤੇ ਖੇਮ ਲੈਣ ਵਾਸਤੇ ਪੋਸਟਾਂ ਪਾਈ ਜਾ ਰਹੇ ਨੇ ਉਹਨਾਂ ਨੂੰ ਮੈਂ ਕਹੂੰਗਾ ਆਪਣੇ ਪੰਥ ਦੀ ਮਿੱਟੀ ਨਾ ਡਾਓ ਆਪਾਂ ਬਹਿ ਕੇ ਜਿਹੜੀ ਕੋਈ ਗੱਲ ਕਰਨ ਵਾਲੀ ਕਰ ਲਈਏ ਜਿਹੜਾ ਵਾਦ-ਵਿਵਾਦ ਆ ਇਹ ਆਪਣਾ ਪੰਥ ਕਿ ਸ਼ੁਰੂ ਤੋਂ ਚੱਲਦੇ ਆਏ ਨੇ ਕਈ ਨਾ ਕਈ ਦਾ ਕਹੇਗਾ ਕਹਿੰਦਾ ਕਈ ਦਾ ਕਹੇਗਾ ਤੇ ਬਹਿ ਕੇ ਸਾਰੇ ਮਸਲੇ ਹੱਲ ਹੋ ਜਾਂਦੇ ਨੇ ਤੇ ਆਪਾਂ ਇਦਾਂ ਦਾ ਨਾ ਕੰਮ ਕਰੀਏ ਬਹਿ ਕੇ ਜਿਹੜੇ ਮਸਲੇ ਹੱਲ ਹੋ ਜਾਣਗੇ ਤੇ ਜਿਹੜਾ ਫੇਸਬੁੱਕ ਤੇ ਦਾਦਾ ਤੈਨ ਨੇ ਇਹਨੇ ਵੀਡੀਓ ਪਾ ਦਿੱਤੀ ਸੀ ਤੇ ਉਹ ਵੀਡੀਓ ਦੇ ਵਿੱਚ ਮੇਰਾ ਨਾਮ ਆ ਲਿਆ ਤੇ ਮੈਂ ਤਾਂ ਇਹਨੂੰ ਕੋਹਾ ਵੀ ਨਹੀਂ ਮੈਂ ਕੋਈ ਗੱਲ ਹੀ ਨਹੀਂ ਕੀਤੀ ਤੇ ਆਪਣੇ ਕੋਲੋਂ ਹੀ ਕਹੀ ਜਾਂਦੀ ਕਿ ਪੰਜਾਬ ਸਿੰਘ ਨੇ ਆਹ ਕਹਤਾ ਉਹ ਕਹਤਾ ਤੇ ਫਿਰ ਜਿਹੜੀਆਂ ਇਹਨੇ ਹੋਰ ਗੱਲਾਂ ਜਿਹੜੀਆਂ ਬੜੀਆਂ ਸ਼ਰਮਨਾਕ ਗੱਲਾਂ ਕਹੀਆਂ ਵੀ ਤੁਸੀਂ ਬੀਬੀ ਦਲੇਰ ਕੋ ਨੂੰ ਨੰਗੀ ਵੇਖਣਾ ਜੇ ਉਹ ਸਾਡੀ ਅੱਖਾਂ ਸੜ ਜਾਣ ਜੇ ਜਦ ਅਸੀਂ ਇਹੋ ਜੀ ਗੱਲ ਸੋਚੀਏ ਵੀ ਸਾਡੀ ਜ਼ੁਬਾਨ ਸੜ ਜੇ ਕਿ ਅਸੀਂ ਮੂੰਹ ਤੇ ਇਹੋ ਜੀ ਗੱਲ ਬੋਲੀਏ ਵੀ ਇਹਨੇ ਭੈਣ ਨੇ ਆਪੇ ਆਪਣੇ ਕੋਲੋਂ ਇਹ ਸਾਰੀਆਂ ਗੱਲਾਂ ਕਹੀਆਂ ਮੈਂ ਸੰਗਤ ਨੂੰ ਇਹ ਤੋਂ ਜ਼ਿਆਦਾ ਸਪਸ਼ਟੀਕਰਨ ਨਹੀਂ ਦੇ ਸਕਦਾ ਤੇ ਦੂਸਰੀ ਗੱਲ ਇਹ ਆ ਪੀ ਮੈਂ ਕਾਲ ਤੱਕ ਸਾਕੜਾ ਪ੍ਰਸ਼ਾਦੀ ਦੇਖ ਲਾ ਕੇ ਇਹਨੂੰ ਪੈਣ ਨੂੰ ਲਿਆਉ ਨਾਲ ਤੇ ਉਥੇ ਇਹ ਗੱਲ ਕਹਿ ਸਕਦਾ ਮਾਰੇ ਦੀ ਹਜ਼ੂਰੀ ਚ ਅਰਦਾਸ ਕਰਦਾਂਗੇ ਜੇ ਪੰਜਾਬ ਸਿੰਘ ਨੇ ਗਲਤ ਕੀਤਾ ਤੇ ਪੰਜਾਬ ਸਿੰਘ ਨੂੰ ਕੀੜੇ ਪਹਿਣ ਜੇ ਇਹਨੇ ਕੀਤਾ ਫਿਰ ਇਹਨੂੰ ਪਹਿੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ